ਦੇਖੋ, ਸਵਾਲ ਮੈਂ ਇਸ ਟਾਈਮ ਬੋਲ ਮੈਂ ਰਿਹਾ, ਪਰ ਕਈਆਂ ਦਾ ਇਹ ਜਿਹੜੇ ਅਸੀਂ ਪੁੱਛਦੇ ਪਏ ਹਾਂ,
ਹਾਂ ਹੂੰ
ਬਿਲਕੁਲ ਬਿਲਕੁਲ।
ਤੇ ਉਹ ਖਰਾਸ਼ ਜਿਹੜੀ ਬਾਰ-ਬਾਰ ਐ ਕਰਦੇ ਰਹਿਣਾ ਹਨਾ, ਤੇ ਇਹਦਾ ਕੀ ਹੱਲ ਹੈ ਜੀ?
ਹੂੰ ਗਲੇ 'ਚ ਹੁੰਦੀ ਹੈ ਨਾ,
ਖਰਾਸ਼ ਕਈ ਗਾਣਿਆਂ 'ਚ ਸੋਹਣੀ ਵੀ ਲੱਗਦੀ ਹੈ, ਇਦਾਂ ਦੀ ਗੱਲ ਨਹੀਂ, ਇਹਦਾ ਕੀ ਹੱਲ?
ਹੂੰ ਹੂੰ ਇਹਦੇ 'ਚ ਨਾ ਇੱਕ ਸੇਂਧਾ ਨਮਕ,
ਅੱਛਾ ਜੀ, ਉਹ ਤਾਂ ਯੂਜ਼ ਕਰਦੇ ਆ ਜੀ,
ਹੂੰ
ਰੈੱਡ ਹੈ ਨਾ, ਪਿੰਕ ਸਾਲਟ, ਉਹਨੂੰ ਹਨੀ 'ਚ ਮਿਕਸ ਕਰਨਾ।
ਹੂੰ ਪਿੰਕ ਸਾਲਟ,
ਅੱਛਾ ਜੀ।
ਹੂੰ
ਹਨੀ ਤੁਸੀਂ ਨਾ ਮੇਰੇ ਤੋਂ ਲੈ ਕੇ ਜਾਇਓ, ਮੈਨੂੰ ਆਪਦੇ ਉੱਤੇ ਬੜਾ ਮਾਣ ਹੈ ਕਿ ਮੈਂ ਮੈਂ ਸੱਚਮੁੱਚ ਅਸਲੀ ਚੀਜ਼ ਦੇ ਰਿਹਾ, ਕਿਉਂਕਿ ਮੇਰੀ
ਹੂੰ
ਨਹੀਂ, ਮੈਂ ਕਹਿਣਾ ਹੀ ਸੀ ਤੁਹਾਨੂੰ
ਮਿਹਨਤ ਹੈ।
ਹੂੰ
ਤੇ ਤੁਸੀਂ ਮੂੰਹ ਦੀ ਗੱਲ ਫੜ ਲਈ।
ਹਾਂ, ਮੇਰੀ ਇਹ ਤੇ ਮਿਹਨਤ ਬਹੁਤ ਹੋਈ ਹੈ ਹਨੀ ਤੇ। ਮੈਂ ਪੂਰੀ ਟੀਮ ਰੱਖੀ ਹੋਈ ਹੈ ਜੀ, ਬੜੀ ਮਹਿੰਗੀ ਟੀਮ ਹੈ ਜਿਹੜੀ ਮੈਂ ਲਾਈ ਹੋਈ ਹੈ, ਇਕੱਲੇ ਹਨੀ ਤੇ ਲਾਈ ਹੋਈ ਹੈ।
ਬਿਲਕੁਲ ਬਿਲਕੁਲ।
ਕਿਆ
ਕਿਉਂਕਿ ਉਹ ਜਿਹੜੀ ਹਨੀ ਹੈ ਨਾ ਜੀ, ਉਹਦੇ ਵਿੱਚ ਤੁਸੀਂ ਇਹਨੂੰ ਸੇਂਧਾ ਨਮਕ ਨੂੰ ਮਿਕਸ ਕਰਕੇ ਗਲੇ ਚੱਟ ਚੱਟ ਕੇ ਬੱਚਿਆਂ ਵਾਂਗੂ ਖਾਣਾ ਤੇ
ਹੂੰ
ਜੀ,
ਉੱਤੋਂ ਕੋਸਾ ਜਿਹਾ ਪਾਣੀ ਪੀਣਾ, ਚਾਹੇ ਸ਼ੋਅ ਤੋਂ ਪਹਿਲਾਂ ਹੀ ਲੈ ਲਓ, ਚਾਹੇ ਆ ਕੇ ਘਰੇ ਲਓ, ਚਾਹੇ ਦਿਨ 'ਚ ਕਦੇ ਵੀ ਲਓ।
ਹੂੰ ਹੂੰ
ਠੀਕ।
ਇਹ ਲੈਣ ਨਾਲ ਤੁਹਾਡਾ ਗਲਾ ਬਿਲਕੁਲ ਸੌਫਟ ਹੋ ਜਾਂਦਾ, ਲੈਣਾ ਹੌਲੀ ਹੌਲੀ।
ਹੂੰ
ਔਰ ਇੱਕ ਤੁਹਾਨੂੰ ਮੈਂ ਦੱਸ ਦਿੰਦਾ, ਇੱਕ ਨਾ ਆਪਣੇ ਕੋਲੇ ਪਾਊਡਰ ਬਣਦਾ ਬ੍ਰਿਧੀ ਅੰਮ੍ਰਿਤ ਪਾਊਡਰ, ਜਿਹੜਾ ਬ੍ਰਿਧੀ ਅੰਮ੍ਰਿਤ ਮਤਲਬ ਗਲੇ 'ਚ ਖਰਾਸ਼ ਖੁਰ ਖੁਰ, ਜਿਵੇਂ ਅੱਜ ਸ਼ੋਅ
ਅੱਛਾ ਜੀ,
ਹੂੰ
ਹਾਂਜੀ,
ਤੇ ਮੈਂ ਆ ਰਿਹਾ ਸੀ, ਮੈਨੂੰ ਪ੍ਰੋਬਲਮ ਸੀਗੀ,
ਹੂੰ
ਅੱਛਾ ਜੀ,
ਮੈਂ ਲੈ ਕੇ ਆਇਆ ਸ਼ਹਿਦ 'ਚ ਮਿਕਸ ਕਰਕੇ ਉਹ, ਕਿਉਂਕਿ ਹੋ ਜਾਂਦਾ ਕਈ ਵਾਰੀ ਗਲਾ ਇੱਦਾਂ, ਮੌਸਮ ਚੇਂਜ ਹੋ ਰਿਹਾ, ਮੌਸਮ ਚੇਂਜ ਹੋ ਰਿਹਾ ਕੁਛ।
ਹੂੰ ਹਾਂਜੀ, ਮੌਸਮ ਵੀ ਚੇਂਜ ਹੁੰਦਾ ਹੈ, ਹਾਂਜੀ।
ਅੱਜ ਮੇਰੇ ਤੋਂ ਗਲਤੀ ਹੋ ਗਈ, ਸਵੇਰੇ ਸਵੇਰੇ ਮੈਨੂੰ ਧਿਆਨ ਨਹੀਂ ਰਿਹਾ। ਜਦੋਂ ਅਸੀਂ ਹੰਸਾਲੀ ਸਾਹਿਬ ਗੁਰਦੁਆਰਾ ਸਾਹਿਬ ਕੈਂਪ ਦੇ ਵਿੱਚ ਗਏ ਨਾ, ਤਾਂ ਉਸ ਤੋਂ ਪਹਿਲਾਂ ਨਾ ਸਵੇਰੇ ਜਾਂਦੇ ਹੋਏ ਮੈਂ ਉਹ ਔਰੇਂਜ ਦਾ ਜੂਸ ਮੈਨੂੰ ਬੜਾ ਸਵਾਦ ਲੱਗਿਆ, ਵਾਈਫ ਨੇ ਕੱਢਤਾ, ਮੈਂ ਪੀ ਗਿਆ
ਹੂੰ
ਅੱਛਾ ਜੀ,
ਤੇ ਉਹਨੇ ਇੱਕਦਮ ਫੜ ਲਿਆ ਗਲਾ, ਤੇ ਮੈਨੂੰ ਬਾਅਦ ਚ ਫੀਲ ਹੋਇਆ।
ਹੂੰ
ਫਿਰ ਮੈਂ ਉਹ ਜਿਹੜਾ ਸਾਡਾ ਬ੍ਰਿਧੀ ਅੰਮ੍ਰਿਤ ਪਾਊਡਰ ਤੇ ਹਨੀ ਮਿਕਸ ਕਰਕੇ ਮੈਂ ਲਿਆ ਆਉਣ ਤੋਂ ਪਹਿਲਾਂ, ਹੁਣ ਬਿਲਕੁਲ ਦੇਖੋ ਠੀਕ ਆ ਆਪਾਂ।
ਅੱਛਾ ਜੀ,
ਹੂੰ
ਤੇ ਇਹਦੇ ਬਹੁਤ ਫਾਇਦੇ ਆ। ਇਹ ਇਹ ਜਿਹੜਾ ਹੈਗਾ, ਇਹ ਦੋ ਤਿੰਨ ਚੀਜ਼ਾਂ ਤੁਹਾਨੂੰ ਦਿਆਂਗੇ, ਤੁਸੀਂ ਉਹਨੂੰ ਜਦੋਂ ਯੂਜ਼ ਕਰੋਗੇ ਨਾ, ਅਗਲੀ ਵਾਰ ਜਦੋਂ ਤੁਸੀਂ ਮੇਰੇ ਕੋਲੇ ਸੈਕੰਡ ਟਾਈਮ ਆਓਗੇ,
ਹੂੰ
ਜੀ,
ਸਾਬਣ ਰੂਪੋ ਵਾਲੀ ਦੀ ਤਰ੍ਹਾਂ ਤੁਹਾਨੂੰ ਪੂਰਾ ਕੌਨਫੀਡੈਂਸ ਹੋਊਗਾ ਵੀ ਯਾਰ ਕਮਾਲ ਹੈ।
<laughs>
ਕਿਉਂਕਿ
ਠੀਕ ਹੈ।
ਬਿਲਕੁਲ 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 ਸਰ।
ਇਹਨਾਂ ਨੂੰ ਵੀ ਹੈਗਾ ਇਸ ਗੱਲ ਦਾ, ਕਿਉਂਕਿ ਮੈਂ ਹਮੇਸ਼ਾ ਜਦੋਂ ਇਹ ਆਏ ਨੇ ਇਹ ਕੀ ਹਾਂ ਹਾਂ
ਮੈਂ ਨਹੀਂ, ਈਵਨ ਮੈਂ ਕੋਈ ਵੀ ਪ੍ਰੋਡਕਟ ਤੁਹਾਡਾ ਤੁਸੀਂ ਮੈਨੂੰ ਦਿੱਤਾ, ਮੈਂ ਮੈਨੂੰ ਹਰ ਇੱਕ ਪ੍ਰੋਡਕਟ ਬਹੁਤ ਹੀ ਵਧੀਆ ਲੱਗਿਆ।
ਹਾਂ ਹੁਣ ਉਹ ਹਾਂ ਤਾਂ ਹੀ ਪਤਾ ਲੱਗਦਾ ਜੀ, ਤਾਂ ਹੀ ਪਤਾ ਲੱਗਦਾ।
ਨਹੀਂ, ਅੱਗੇ ਤੋਂ ਕੋਈ ਵੀ ਚੀਜ਼ ਅਸੀਂ ਯੂਜ਼ ਕਰਾਂਗੇ ਜਾਂ ਸਲਾਹ ਲੈਣੀ ਹੋਊਗੀ, ਮੈਂ ਤੁਹਾਨੂੰ ਜ਼ਰੂਰ ਕੰਟੈਕਟ ਕਰੂੰਗਾ। ਦੇਖੋ, ਸਵਾਲ ਮੈਂ ਇਸ ਟਾਈਮ ਬੋਲ ਮੈਂ ਰਿਹਾ, ਪਰ ਕਈਆਂ ਦਾ ਇਹ
ਹਾਂ
ਬਿਲਕੁਲ ਬਿਲਕੁਲ
ਜਿਹੜੇ ਅਸੀਂ ਪੁੱਛਦੇ ਪਏ ਹਾਂ,
ਹੂੰ
ਬਿਲਕੁਲ ਬਿਲਕੁਲ।
ਤੇ ਉਹ ਖਰਾਸ਼ ਜਿਹੜੀ ਬਾਰ-ਬਾਰ ਐ ਕਰਦੇ ਰਹਿਣਾ ਹਨਾ, ਤੇ ਇਹਦਾ ਕੀ ਹੱਲ ਹੈ ਜੀ?
ਹੂੰ ਗਲੇ 'ਚ ਹੁੰਦੀ ਹੈ ਨਾ,
ਖਰਾਸ਼ ਕਈ ਗਾਣਿਆਂ 'ਚ ਸੋਹਣੀ ਵੀ ਲੱਗਦੀ ਹੈ, ਇਦਾਂ ਦੀ ਗੱਲ ਨਹੀਂ, ਇਹਦਾ ਕੀ ਹੱਲ?
ਹੂੰ ਹੂੰ ਇਹਦੇ 'ਚ ਨਾ ਇੱਕ ਸੇਂਧਾ ਨਮਕ,
ਅੱਛਾ ਜੀ, ਉਹ ਤਾਂ ਯੂਜ਼ ਕਰਦੇ ਆ ਜੀ,
ਹੂੰ
ਰੈੱਡ ਹੈ ਨਾ, ਪਿੰਕ ਸਾਲਟ, ਉਹਨੂੰ ਹਨੀ 'ਚ ਮਿਕਸ ਕਰਨਾ।
ਹੂੰ ਪਿੰਕ ਸਾਲਟ,
ਅੱਛਾ ਜੀ।
ਹੂੰ
ਹਨੀ ਤੁਸੀਂ ਨਾ ਮੇਰੇ ਤੋਂ ਲੈ ਕੇ ਜਾਇਓ, ਮੈਨੂੰ ਆਪਦੇ ਉੱਤੇ ਬੜਾ ਮਾਣ ਹੈ ਕਿ ਮੈਂ ਮੈਂ ਸੱਚਮੁੱਚ ਅਸਲੀ ਚੀਜ਼ ਦੇ ਰਿਹਾ, ਕਿਉਂਕਿ ਮੇਰੀ
ਹੂੰ
ਨਹੀਂ, ਮੈਂ ਕਹਿਣਾ ਹੀ ਸੀ ਤੁਹਾਨੂੰ
ਮਿਹਨਤ ਹੈ।
ਹੂੰ
ਤੇ ਤੁਸੀਂ ਮੂੰਹ ਦੀ ਗੱਲ ਫੜ ਲਈ।
ਹਾਂ, ਮੇਰੀ ਇਹ ਤੇ ਮਿਹਨਤ ਬਹੁਤ ਹੋਈ ਹੈ ਹਨੀ ਤੇ। ਮੈਂ ਪੂਰੀ ਟੀਮ ਰੱਖੀ ਹੋਈ ਹੈ ਜੀ, ਬੜੀ ਮਹਿੰਗੀ ਟੀਮ ਹੈ ਜਿਹੜੀ ਮੈਂ ਲਾਈ ਹੋਈ ਹੈ, ਇਕੱਲੇ ਹਨੀ ਤੇ ਲਾਈ ਹੋਈ ਹੈ।
ਬਿਲਕੁਲ ਬਿਲਕੁਲ।
ਕਿਆ
ਕਿਉਂਕਿ ਉਹ ਜਿਹੜੀ ਹਨੀ ਹੈ ਨਾ ਜੀ, ਉਹਦੇ ਵਿੱਚ ਤੁਸੀਂ ਇਹਨੂੰ ਸੇਂਧਾ ਨਮਕ ਨੂੰ ਮਿਕਸ ਕਰਕੇ ਗਲੇ ਚੱਟ ਚੱਟ ਕੇ ਬੱਚਿਆਂ ਵਾਂਗੂ ਖਾਣਾ ਤੇ
ਹੂੰ
ਜੀ,
ਉੱਤੋਂ ਕੋਸਾ ਜਿਹਾ ਪਾਣੀ ਪੀਣਾ, ਚਾਹੇ ਸ਼ੋਅ ਤੋਂ ਪਹਿਲਾਂ ਹੀ ਲੈ ਲਓ, ਚਾਹੇ ਆ ਕੇ ਘਰੇ ਲਓ, ਚਾਹੇ ਦਿਨ 'ਚ ਕਦੇ ਵੀ ਲਓ।
ਹੂੰ ਹੂੰ
ਠੀਕ।
ਇਹ ਲੈਣ ਨਾਲ ਤੁਹਾਡਾ ਗਲਾ ਬਿਲਕੁਲ ਸੌਫਟ ਹੋ ਜਾਂਦਾ, ਲੈਣਾ ਹੌਲੀ ਹੌਲੀ।
ਹੂੰ
ਔਰ ਇੱਕ ਤੁਹਾਨੂੰ ਮੈਂ ਦੱਸ ਦਿੰਦਾ, ਇੱਕ ਨਾ ਆਪਣੇ ਕੋਲੇ ਪਾਊਡਰ ਬਣਦਾ ਬ੍ਰਿਧੀ ਅੰਮ੍ਰਿਤ ਪਾਊਡਰ, ਜਿਹੜਾ ਬ੍ਰਿਧੀ ਅੰਮ੍ਰਿਤ, ਮਤਲਬ ਗਲੇ 'ਚ ਖਰਾਸ਼ ਖੁਰ ਖੁਰ, ਜਿਵੇਂ ਅੱਜ
ਅੱਛਾ ਜੀ।
ਹੂੰ
ਹਾਂਜੀ।
ਸ਼ੋਅ ਤੇ ਮੈਂ ਆ ਰਿਹਾ ਸੀ, ਮੈਨੂੰ ਪ੍ਰੋਬਲਮ ਸੀਗੀ,
ਹੂੰ
ਅੱਛਾ ਜੀ।
ਮੈਂ ਲੈ ਕੇ ਆਇਆ ਸ਼ਹਿਦ 'ਚ ਮਿਕਸ ਕਰਕੇ ਉਹ, ਕਿਉਂਕਿ ਹੋ ਜਾਂਦਾ ਕਈ ਵਾਰੀ ਗਲਾ ਇੱਦਾਂ,
ਹੂੰ। ਹਾਂਜੀ, ਮੌਸਮ ਵੀ ਚੇਂਜ
ਜੀ
ਮੌਸਮ ਚੇਂਜ ਹੋ ਰਿਹਾ, ਮੌਸਮ ਚੇਂਜ ਹੋ ਰਿਹਾ ਕੁਛ।
ਹੁੰਦਾ ਹੈ, ਹਾਂਜੀ।
ਅੱਜ ਮੇਰੇ ਤੋਂ ਗਲਤੀ ਹੋ ਗਈ ਸਵੇਰੇ ਸਵੇਰੇ, ਮੈਨੂੰ ਧਿਆਨ ਨਹੀਂ ਰਿਹਾ। ਜਦੋਂ ਅਸੀਂ ਹੰਸਾਲੀ ਸਾਹਿਬ ਗੁਰਦੁਆਰਾ ਸਾਹਿਬ ਕੈਂਪ ਦੇ ਵਿੱਚ ਗਏ ਨਾ, ਤਾਂ ਉਸ ਤੋਂ ਪਹਿਲਾਂ ਨਾ ਸਵੇਰੇ ਜਾਂਦੇ ਹੋਏ ਮੈਂ ਉਹ ਔਰੇਂਜ ਦਾ ਜੂਸ ਮੈਨੂੰ ਬੜਾ ਸਵਾਦ ਲੱਗਿਆ, ਵਾਈਫ ਨੇ ਕੱਢਤਾ, ਮੈਂ ਪੀ ਗਿਆ
ਹੂੰ
ਅੱਛਾ ਜੀ।
ਤੇ ਉਹਨੇ ਇੱਕਦਮ ਫੜ ਲਿਆ ਗਲਾ, ਤੇ ਮੈਨੂੰ ਬਾਅਦ ਚ ਫੀਲ ਹੋਇਆ।
ਹੂੰ
ਫਿਰ ਮੈਂ ਉਹ ਜਿਹੜਾ ਸਾਡਾ ਬ੍ਰਿਧੀ ਅੰਮ੍ਰਿਤ ਪਾਊਡਰ ਤੇ ਹਨੀ ਮਿਕਸ ਕਰਕੇ ਮੈਂ ਲਿਆ ਆਉਣ ਤੋਂ ਪਹਿਲਾਂ। ਹੁਣ ਬਿਲਕੁਲ ਦੇਖੋ ਠੀਕ ਆ ਆਪਾਂ।
ਅੱਛਾ ਜੀ।
ਹੂੰ
ਤੇ ਇਹਦੇ ਬਹੁਤ ਫਾਇਦੇ ਆ। ਇਹ ਇਹ ਜਿਹੜਾ ਹੈਗਾ, ਇਹ ਦੋ ਤਿੰਨ ਚੀਜ਼ਾਂ ਤੁਹਾਨੂੰ ਦਿਆਂਗੇ, ਤੁਸੀਂ ਉਹਨੂੰ ਜਦੋਂ ਯੂਜ਼ ਕਰੋਗੇ ਨਾ, ਅਗਲੀ ਵਾਰ ਜਦੋਂ ਤੁਸੀਂ ਮੇਰੇ ਕੋਲ ਸੈਕੰਡ ਟਾਈਮ ਆਓਗੇ,
ਹੂੰ।
ਜੀ।
ਸਾਬਣ ਰੂਪੋ ਵਾਲੀ ਦੀ ਤਰ੍ਹਾਂ ਤੁਹਾਨੂੰ ਪੂਰਾ ਕੌਨਫੀਡੈਂਸ ਹੋਊਗਾ ਵੀ ਯਾਰ ਕਮਾਲ ਹੈ, ਕਿਉਂਕਿ
<laughs>
ਠੀਕ ਹੈ।
ਬਿਲਕੁਲ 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 ਸਰ।
ਇਹਨਾਂ ਨੂੰ ਵੀ ਹੈਗਾ ਇਸ ਗੱਲ ਦਾ, ਕਿਉਂਕਿ ਮੈਂ ਹਮੇਸ਼ਾ ਜਦੋਂ ਇਹ ਆਏ ਨੇ ਇਹ ਕੀ ਹਾਂ ਹਾਂ
ਮੈਂ ਨਹੀਂ, ਈਵਨ ਮੈਂ ਕੋਈ ਵੀ ਪ੍ਰੋਡਕਟ ਤੁਹਾਡਾ ਅ, ਤੁਸੀਂ ਮੈਨੂੰ ਦਿੱਤਾ, ਮੈਂ ਮੈਨੂੰ ਹਰ ਇੱਕ ਪ੍ਰੋਡਕਟ ਬਹੁਤ ਹੀ ਵਧੀਆ ਲੱਗਿਆ।
ਹਾਂ ਹੁਣ ਉਹ ਹਾਂ ਤਾਂ ਹੀ ਪਤਾ ਲੱਗਦਾ ਜੀ, ਤਾਂ ਹੀ ਪਤਾ ਲੱਗਦਾ।
ਨਹੀਂ, ਅੱਗੇ ਤੋਂ ਕੋਈ ਵੀ ਚੀਜ਼ ਅਸੀਂ ਯੂਜ਼ ਕਰਾਂਗੇ ਜਾਂ ਸਲਾਹ ਲੈਣੀ ਹੋਊਗੀ, ਮੈਂ ਤੁਹਾਨੂੰ ਜ਼ਰੂਰ ਕੰਟੈਕਟ ਕਰੂੰਗਾ।